से हाथों से शमशीर उठाया ना करो, आगे जब मुड़ में कतरे से दरिया कर दिया, खुद खुदा ने बंदे को बंदे से खुदा कर दिया।
ਉਧਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਰਦਾਰ ਅਜਮੇਰ ਸਿੰਘ ਜੀ ਮਜਾਰੀ, ਸਰਦਾਰ ਦਰਸ਼ਨ ਸਿੰਘ ਜੀ ਪੱਠਲ ਮਜਾਰੀ, ਪ੍ਰਭਪਾਲ ਮਜਾਰੀ, ਬਹੁਤ ਵਧੀਆ ਪਹਿਲਵਾਨ ਹੈ। ਇਹਨਾਂ ਵੀਰਾਂ ਦਾ ਵੀ ਇੱਕ ਵਾਰ ਫੇਰ ਬੜਾ ਧੰਨਵਾਦ ਕਰਦੇ ਆ।
ਪਹਿਲਵਾਨ ਜੀ, ਹਿੱਕ ਜੋਰ ਵਾਲਾ ਤਾਂ ਰਹਿਣਾ ਪੈਣਾ ਏ।
ਬੱਲੇ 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 ਬੱਲੇ, ਹੋ ਓ ਠਾ ਓ ਠਾ ਓ ਠਾ ਓ ਠਾ ਓ ਠਾ ਠਾ ਓ ਠਾ, ਪਟਾਕੇ ਪਟਾਕੇ ਪਟਾਕੇ।
ਬੱਲੇ ਬੱਲੇ ਬੱਲੇ, ਆਏ ਹਾਏ ਆਏ ਹਾਏ ਆਏ ਹਾਏ, ਆ ਕੌਣ ਆ ਕੌਣ? ਇੱਕ ਬੰਨੇ ਤਜਰਬਾ, ਇੱਕ ਬੰਨੇ ਚੜ੍ਹਦੀ ਬਰੇਸ ਦਾ ਮੁੰਡਾ ਹੈ। ਇਹ ਆ ਬਾਟੀ ਨੈਣਾ ਦੇਵੀ ਵਾਲਾ ਏ। ਆਏ ਹਾਏ ਆਏ ਹਾਏ, ਆਏ ਹੋ ਗਿਆ।
ਵਾਹ ਬਈ ਵਾਹ, ਸਿਰਾ ਸਿਰਾ ਹੋ ਗਿਆ।
ਇਹ ਪਹਿਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ,
ਤੂੰ ਨਹੀਂ ਜਾਣਦੀ ਆ ਖੁੱਡ ਸੀ ਵਾਕਈ ਪਟਾਕੇ।
ਪੁਰਾਣੇ ਬੱਲੀਏ, ਪੁਰਾਣੇ ਖੁੱਡਾਂ ਨਾਲ ਪੈਂਡਾ ਪਾਇਆ ਆ। ਕਹਿੰਦੇ ਚੜ੍ਹਦੀ ਬਰੇਸ ਦਾ ਮੁੰਡਾ, ਕਹਿੰਦੇ ਬਾਟੀ ਨੈਣਾ ਦੇਵੀ ਵਾਲਾ। ਕੀ ਹੋਣਾ ਕੀ ਬਣਨਾ, ਗੱਲ ਸਮੇਂ ਨੇ ਦੱਸਣੀ ਹੈ, ਕਿਹਨੇ ਜਿੱਤਣਾ ਕਿਹਨੇ ਹਾਰਨਾ।
ਅੜੋ ਘੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕੀਆਂ ਦੇ ਕੱਤੀ ਮੋੜਦਾ, ਦਬਕਾ ਬਗਾਨੇ ਪੁੱਤ ਦਾ, ਉਹ ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਭੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਉਹ ਚੱਲਦਾ ਹੋਇਆ ਮੁਕਾਬਲਾ ਇਹਨਾਂ ਮੱਲਾਂ ਦੇ ਦਰਮਿਆਨ, ਇਹਨਾਂ ਯੋਧਿਆਂ ਦੇ ਦਰਮਿਆਨ। ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ, ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ। ਉਹ ਮਿੰਟ ਲਾਈਦਾ ਚੱਕਰ ਘੁਮਾਉਣ ਨੂੰ, ਉਹ ਕਹਿੰਦੇ ਬਾਟੀ ਫੇਰ ਹੈ ਤਿਆਰ
ਔਰ ਸਾਡਾ ਭਰਾ ਸੋਨੂ ਚੌਹਾਨ ਤੇ ਤੀਜ ਤੀਜ ਰਾਣੇ ਵੱਲੋਂ ਪੰਜ ਸੌ ਰੁਪਏ ਮੇਰੇ ਕੋਲ ਪੁੱਜ ਗਿਆ।
ਕੁਸ਼ਤੀ ਵਿੱਚ ਜ਼ੋਰ ਪਾਉਣ ਨੂੰ। ਪੁਆਇੰਟ
ਜਿਹੜਾ ਪਹਿਲਵਾਨ ਜਿੱਤੂ
ਕਰਾ ਲਓ, ਪੁਆਇੰਟ ਤੇ ਉੱਪਰ ਲੰਬੀ ਕੁਸ਼ਤੀ ਹੋ ਗਈ,
ਉਹਦੇ
ਕਰਾ ਲਓ ਪੁਆਇੰਟ ਤੇ ਕਰਾ।
ਹਰ ਕਿਤੇ ਜਾ ਰਿਹਾ, ਉਹਦੇ ਚੰਦ ਵੱਲੋਂ, ਬਿਜਲੀ ਬੋਰਡ ਵਾਲਿਆਂ ਵੱਲੋਂ।
ਐਨੀ ਤਾਂ ਲੰਬੀ ਕੁਸ਼ਤੀ ਹੋ ਗਈ, ਹੁਣ ਕਰਾ ਦੇ।
ਭਾਈ ਸਾਡੀ ਦਿਓਲ ਵਰਗਾ ਕਿ ਇੰਜ ਨਾ ਤੂੰ ਜਾਣੀ, ਆਪਾਂ ਰੱਖਦੇ ਆ ਮੱਝਾਂ ਨਹੀਂ, ਕਿ ਦੁੱਧ ਪੀ ਕੇ ਮਿੱਤਰ ਤੇਰਾ ਡੰਗਰਾਂ ਚ ਕੱਜਾ ਨਹੀਂ।
ਆ ਪੁਆਇੰਟ ਤੇ ਕਰਾ ਲਓ ਜੀ ਹੁਣ, ਪੁਆਇੰਟ ਤੇ। ਰੈਫਰੀ ਸਾਹਿਬ,
ਹਲੋ ਸ਼ਰਮਾ ਜੀ, ਕਿ ਇੰਜ ਨਾ ਤੂੰ ਜਾਣੀ, ਆਪਾਂ ਰੱਖਦੇ ਆ ਮੱਝਾਂ ਨਹੀਂ, ਦੁੱਧ ਪੀ ਕੇ ਮਿੱਤਰ ਦਾ ਡੰਗਰਾਂ ਚ ਕੱਜਾ ਨਹੀਂ। ਯਾਰੀ ਸਾਡੀ ਦਾ ਇਹ ਜ਼ੋਰ ਪੱਕੇ ਫੈਵੀ ਕੋਲ ਵਰਗਾ, ਆ ਬਾਂਟੀ ਵੱਡਾ ਗੁੱਜਰਾਂ ਦਾ ਲੱਗੇ ਸੰਨੀ ਦਿਓਲ ਵਰਗਾ। ਆਏ ਹਾਏ ਆਏ ਹਾਏ ਆਏ ਹਾਏ।
ਵਾਕਈ ਵਾਕਈ ਮੁੰਡਾ ਜੀ, ਮੁੰਡਾ ਲੱਗੇ ਸਨੀ ਦਿਓਲ ਵਰਗਾ ਕਿ ਮੁੰਡਾ ਗੁੱਜਰਾਂ ਦਾ ਕੁਸ਼ਤੀ ਪਾਉਂਦਾ ਏ, ਤੱਕ ਤੱਕ ਦਰਸ਼ਕਾਂ ਨੂੰ ਨਜ਼ਾਰਾ ਬੜਾ ਆਉਂਦਾ ਏ। ਕਿਹੜਾ ਝੰਡੀ ਵਿੱਚ ਕੁਸ਼ਤੀ ਕਰ ਦੂ ਹੋਰ ਨਹੀਂ, ਬਲੈਰੋ ਜੀਪ ਜਿੰਨਾ ਗੁੱਜਰਾਂ ਦੇ ਮੁੰਡੇ ਵਿੱਚ।
ਪੰਜ ਸੌ ਰੁਪਏ ਸਾਡੇ ਸੋਨੂ ਚੌਹਾਨ ਜੀ ਤੇ ਨੀਕ ਰਾਣਾ ਜੀ ਆਪੇ ਫੜਾ ਦਿਓ, ਕੋਈ ਗੱਲ ਨਹੀਂ। ਸੋਨੂ ਚੌਹਾਨ ਜੀ ਆਪ ਫੜਾਓ ਉੱਠ ਕੇ।
ਚਮਕੌਰ ਜੀ ਕਰੋ ਹੱਥ ਖੜਾ, ਨਾਲ ਮਨੀਸ਼ ਜੱਖੇਵਾਲ। ਦਰਸ਼ਕੋ, ਆ ਵੀ ਮੁਕਾਬਲਾ ਵੇਖਣ ਯੋਗ ਹੈ, ਵੱਡਾ ਮੱਲ ਹੈ। ਸੋ ਰਾਜਕੁਮਾਰ ਭਾਰਤ ਕੇਸਰੀ ਮੱਲ ਦਾ ਮੁੰਡਾ ਇਹ ਜੋ ਰਿਤਿਕ ਹੁਣ ਜਿੱਤਿਆ ਮੁੱਲਾਂਪੁਰ ਖਾੜੇ ਦਾ, ਬਹੁਤ ਵੱਡਾ ਮੱਲ ਹੈ। ਕਮਲ ਪਥੇੜੀ ਸੇਵਕ ਅੰਮ੍ਰਿਤਸਰ ਇੱਧਰ ਸਾਡੇ ਵਿੱਚ
ਬੇਨਤੀ ਸਾਡੇ ਉਧਰ ਵੀਰ ਭਰਾ ਜਿਹੜੇ ਟ੍ਰਾਂਸਫਾਰਮ ਦੇ ਕੋਲ ਆ, ਧਿਆਨ ਰੱਖਿਓ ਜੀ, ਕਿਉਂਕਿ ਬਾਜੀ ਬਾਈ ਦੇ ਕਹਿੰਦੇ ਧਰਤੀ ਗਿੱਲੀ ਹੈ, ਬਾਜੀ ਦੇ ਹੱਥ ਕਰ ਹੁੰਦਾ ਆਪਣੇ ਆਪ। ਟ੍ਰਾਂਸਫਾਰਮ ਤੋਂ ਥੋੜਾ ਦੋ ਫੁੱਟ ਦੂਰ ਦੇ ਭਰਾਵਾਂ ਨੂੰ ਬੇਨਤੀ ਹੈ।
ਉਧਰ ਸਰਦਾਰ ਅਜਮੇਰ ਸਿੰਘ ਜੀ ਪੁਜਾਰੀ ਸਾਡੇ ਵਿੱਚ ਪਹੁੰਚੇ ਹੈ। ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਫੌਜੀ, ਅਸੀਂ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਕੈਪਟਨ ਸਾਹਿਬ ਪਹੁੰਚੇ ਝਿੰਡੜੀ ਵਾਲੇ।
ਭਾਈ ਤਾੜੀ ਮਾਰ ਦਿਓ, ਤਾੜੀ ਮਾਰ ਦਿਓ। ਸੌਰਵ ਹੈ ਜੱਸਾ ਪੱਟੀ ਕਹਿੰਦੇ ਲੋਕੀ ਕਹਿੰਦੇ ਹਿਮਾਚਲ ਦਾ, ਹਿਮਾਚਲ ਪੰਜਾਬ ਦੇ ਵੱਡੇ ਵੱਡੇ ਮੇਲਿਆਂ 'ਚ ਵੱਡਾ ਨਾਮ ਬਣ ਗਿਆ ਇਸ ਨੌਜਵਾਨ ਦਾ, ਆਪਣੇ ਵਜਨ ਦਾ, ਆਪਣੀ ਉਮਰ ਦਾ ਵਧੀਆ ਪਹਿਲਵਾਨ ਹੈ ਤੁਹਾਡੇ ਇਸ ਏਰੀਏ ਦਾ।
ਵਾਹ ਜੀ ਵਾਹ, ਸੋ ਬਹੁਤ ਵਧੀਆ। ਅਸੀਂ ਵੀ ਤਿੰਨ ਸੌ ਪੈਂਹਠ ਦਿਨਾਂ ਬਾਅਦ ਇਕੱਠੇ ਹੋਣਾ ਹੁੰਦਾ ਇੱਥੇ। ਸੋ ਬਹੁਤ ਵੱਡਾ ਪਿਆਰ ਕਮੇਟੀ ਵੱਲੋਂ, ਦਰਸ਼ਕਾਂ ਵੱਲੋਂ ਸਾਡੇ ਲਈ। ਅਸੀਂ ਧੰਨਵਾਦ ਕਰਦੇ ਹਾਂ ਕੈਪਟਨ ਗੁਰਮੀਤ ਰਾਣਾ ਜੀ ਅੰਕਲ ਦਾ, ਬਹੁਤ ਵੱਡਾ ਸਹਿਯੋਗ, ਬਹੁਤ ਵੱਡਾ ਪਿਆਰ ਅੱਜ ਦੇ ਛਿੰਝ ਮੇਲੇ ਲਈ। ਅਸੀਂ ਧੰਨਵਾਦ ਕਰਦੇ ਹਾਂ ਕੈਪਟਨ ਗੁਰਮੀਤ ਰਾਣਾ ਜੀ ਅੰਕਲ ਜੀ ਦਾ। ਉਧਰ ਜਰਨੈਲ ਸਿੰਘ ਜੀ ਨਿੱਕੂਵਾਲ ਉਹ ਵੀ ਬਿਰਾਜਮਾਨ ਹੈ। ਅਸੀਂ ਇੱਕ ਵਾਰ ਫੇਰ ਸਾਡੇ ਵੀਰਾਂ ਜੀ ਨੂੰ ਇੱਥੇ ਪਹੁੰਚਣ ਲਈ ਕਹਿੰਦੇ ਹਾਂ।
ਔਰ ਸਾਡੇ ਜ਼ੋਰ ਸਿੰਘ ਜੀ ਲੰਬੜਦਾਰ ਮੋਰੀਵਾਲ ਤੋਂ, ਸੌ ਪਿੰਡ ਤੋਂ ਪੁੱਜਿਆ, ਉਹਨਾਂ ਵੱਲੋਂ ਸਾਡੇ ਸਨਮਾਨ ਹੈ। ਔਰ ਸਾਡੇ ਲੰਬੜਦਾਰ ਜੀ ਮੋਰੀਵਾਲ ਤੋਂ ਜ਼ੋਰ ਸਿੰਘ ਜੀ।
ਔਰ ਸੋਨਮ ਜੀ ਆ ਜਾਓ।
ਔਰ ਸਾਡੇ ਰਤਨ ਧਰੇੜਾ ਜੀ, ਉਹ ਵੀ ਪਿਓਰ ਪੰਜਾਬ ਤੇ ਲਾਈਵ ਦੇਖਦੇ ਆਨੰਦ ਲੈ ਰਹੇ ਆ। ਧਰੇੜਾ ਉਹ ਵੀ ਆਨੰਦ ਲੈ ਰਿਹਾ ਪਿਓਰ ਪੰਜਾਬ ਲਾਈਵ ਦੇ ਉੱਤੇ, ਤੇ ਮੁਬਾਰਕਾਂ ਦਿੰਦੇ ਆ ਲੱਕੀ ਡਾਕਟਰ ਸਾਹਿਬ ਹੋਰਾਂ ਤੋਂ।
ਰਾਜੂ ਮਾਛੀਵਾੜਾ ਤੇ ਗੁੱਗੂ ਲੁਧਿਆਣਾ ਜੀ, ਕਰੋ ਗੁੱਗੂ ਜੀ ਹੱਥ ਖੜਾ, ਰਾਜੂ ਜੀ ਕਰੋ ਹੱਥ ਖੜਾ। ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ ਦੋਨਾਂ ਮੱਲਾਂ ਦੇ ਦਰਮਿਆਨ। ਉਧਰ ਗੁੱਜਰ ਮਹਾਸਭਾ ਦੇ ਪ੍ਰਧਾਨ ਸਾਹਿਬ ਸ਼੍ਰੀ ਰਤਨ ਧਨੇੜਾ ਉਹ ਵੀ ਸਾਡੇ ਨਾਲ ਲਾਈਵ ਜੁੜੇ ਹੋਏ ਹੈ। ਚਾਚਾ ਜੀ ਰਾਧੇ ਸ਼ਾਮ ਜੀ ਵੀ ਵਿੱਚ ਬਿਰਾਜਮਾਨ ਹੈ, ਅਸੀਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਉਧਰ ਮੱਖਣ ਸਾਡਾ ਵੀ ਲਖੇੜ ਵਾਲਾ, ਇਸ ਵੀਰ ਨੂੰ ਵੀ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਮੱਖਣ ਵੀਰ ਜੀ ਵੀ ਪਹੁੰਚੇ ਆ, welcome ਕਹਿੰਦੇ ਆ। ਉਧਰ ਸਿੱਧੂ ਧਨੇੜਾ ਬੜਾ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ ਜਿੰਨੇ ਵੀਰ ਵੀ ਸਾਡੇ ਵਿੱਚ ਪਹੁੰਚੇ ਆ। ਬਹੁਤ ਵਧੀਆ ਮੁਕਾਬਲਾ ਹਨ। ਇਸ ਵੇਲੇ ਕਹਿੰਦੇ ਸੈਂਟਰ ਦੇ ਵਿੱਚ ਵੀ ਬੜਾ ਵੱਡਾ ਮੱਲ ਹੈ, ਇਹਨੂੰ ਰਾਜੂ ਕਹਿੰਦੇ, ਰਾਜੂ ਇਹਨੂੰ ਰਾਜੂ ਕਹਿੰਦੇ ਹਿਲਦੀ ਇਹ ਖੇਡ ਤਾਕਤਾਂ ਦੀ ਹੈਗੀ ਵੱਡੇ ਦਿਲ ਦੀ।
ਹੈਲੋ ਮਨੀ ਮਨੀ ਆ ਪਵਨ ਕੁਮਾਰ ਜੀ, ਸੈਕਟਰੀ ਸਾਹਿਬ, ਇਹ ਜਿਹੜਾ ਜੋੜ ਦੇ ਦਿਓ, ਜਤਿੰਦਰ ਦਾ ਭਰਾ ਹੈ ਛੋਟਾ, ਉਹਦਾ ਜੋੜ ਪੁੱਜਦਾ ਕਰ ਦਿਓ।
ਉਧਰ ਰਾਜਕੁਮਾਰ ਜੀ
ਔਰ ਸਾਡੇ ਲੰਬੜਦਾਰ ਜੀ ਸੋਹਣ ਸਿੰਘ ਜੀ ਮੋਹੀਵਾਲ, ਉਹਨਾਂ ਵੱਲੋਂ ਦੋ ਸੌ ਰੁਪਏ ਦੇ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਕਿ ਆਪਣੇ ਮਿੱਤਰ ਸੱਜਣ ਦੇ ਨਾਂ ਤੇ ਡਾਕਟਰ ਲੱਕੀ ਜੀ ਔਰ ਰਤਨ ਜੀ, ਉਹਨਾਂ ਦੇ ਨਾਂ ਤੇ ਦੋ ਸੌ ਰੁਪਏ ਦੇ ਵੱਡੇ ਮਾਣ ਪੁੱਜਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਸਾਡੇ ਲੰਬੜਦਾਰ ਮੋਹੀਵਾਲ ਵਾਲਿਆਂ ਦਾ। ਉਹਦੇ ਗੁਲਾਬ ਸਿੰਘ ਵੀ ਹੈ ਮੇਰੇ ਸਾਥ। ਆਓ ਤੇ ਸਾਡੇ ਸਰਵਣ ਭਗਤ ਜੀ ਦਾ ਭੰਡਾਰਾ ਤਿਆਰ ਕੀਤਾ, ਸਾਰਿਆਂ ਨੇ ਛਕ ਕੇ ਜਾਣਾ, ਹੱਥ ਜੋੜ ਕੇ ਬੇਨਤੀ ਹੈ। ਔਰ ਜਿਹੜੇ ਵੱਡੇ ਮਾਣ ਪਹੁੰਚੇ ਹੋਏ ਆ, ਨਿਰਮਲ ਸਿੰਘ ਨਿੰਮਾ ਸਿੰਘ ਜੀ ਝਿੰਜਰੀ ਵਾਲੇ ਆਤੀ ਨਾਲ ਕਹਿੰਦੇ ਭਾਰਤ ਕੇਸਰੀ ਮਲ ਰਾਜਕੁਮਾਰ ਜੀ, ਉਹਦਾ ਲਖਤੇ ਜ਼ਿਕਰ ਇਹ ਹੈ ਰਿਤਿਕ ਮੁੱਲਾਂਪੁਰ ਗਰੀਬਦਾਸ ਗੋਲੂ ਪਹਿਲਵਾਨ ਦਾ ਤਿਆਰ ਕੀਤਾ ਪੱਟਾ। ਆਓ ਤੇ ਸਾਡੇ ਡੀਪੀ ਕੁਲਦੀਪ ਚੌਧਰੀ ਜੀ ਵੀ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਵੀ ਘਰ ਕਹਿੰਦੇ ਵੱਡਾ ਪੁੱਤ ਪੈਦਾ ਹੋਇਆ ਬੜਾ ਵਧੀਆ ਪਹਿਲਵਾਨੀ ਦੇ ਸੁਰ ਦੇ ਵਿੱਚ। ਆਓ ਤੇ ਸਾਡੇ ਰਾਮਨਾਥ ਜੀ ਚੌਧਰੀ ਸਾਹਿਬ ਨੀਲਾ ਵਾਲੇ, ਉਹ ਵੀ ਪੁੱਜੇ ਆ। ਇਸ ਵਾਰ ਨੀਲਾ ਵਾਲਾ ਵੀ ਮੇਲਾ ਕਹਿੰਦੇ ਆ ਰਿਹਾ ਹੈ, ਜਿੱਥੇ ਸਾਡੇ ਐਸਐਚਓ ਸਾਹਿਬ ਰਾਮਾ ਸਾਹਿਬ ਜੀ ਉਚੇਚੇ ਤੌਰ ਤੇ ਪੁੱਜੇ ਹੋਏ ਆ। ਆਓ ਤੇ ਸਾਡੇ ਪਾਲੂ ਗੋਸੀ ਪਾਲੂ ਬਾਬਾ ਜੀ ਉਹਨਾਂ ਦਾ ਮੇਲਾ ਨੀਲਾ ਪਿੰਡ ਦਾ, ਉਹ ਵੀ ਆਉਣ ਵਾਲਾ ਹੈ, ਸਾਡੇ ਨਿਰਮਲ ਪਹਿਲਵਾਨ ਜੀ ਉਹਦੇ ਪਿੰਡ ਦਾ। ਬਹੁਤ ਹੀ शानदार कुश्ती इस अखाड़ा पाशा शुरू हो चुकी है। ये अखाड़ा है जोर आजमाने के लिए, यहाँ पर कोई भी जोर जमा सकता है, ना अहल जमाने को अहल बना सकता है। ਜਦੋਂ ਕੱਟਦਾ ਲੋਹਾ ਲੋਹੇ ਨੂੰ, ਫਿਰ ਭਾਂਬੜ ਵਜੇ ਚੰਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ।
ਪੈਂਦਾ ਨਹੀਂ ਠੋਕੇ ਲਲਕਾਰਿਆ ਚੋਂ ਸਾਡਾ ਖੂਨ ਮਾਰੇ ਵਾਲੇ ਨਹੀਂ, ਤੂੰ ਫੈਨ ਹੈ ਰਿਹਾਨਾ ਦੀ, ਉਹ ਸਾਡਾ ਆਈਡਲ ਮੂਸੇ ਵਾਲਾ ਨਹੀਂ। ਦਿੱਲੀ ਕੀ ਦੁਨੀਆ ਜਿੱਤਣ ਦਾ ਉਹ ਪੰਜਾਬੀ ਰੱਖਦੇ ਗੇਰਾ ਨਹੀਂ। ਦਿੱਲੀ ਕੀ ਦੁਨੀਆ ਜਿੱਤਣ ਦਾ ਉਹ ਜੋੜੇ ਸੁੱਚਿਆਂ ਦੇ ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਸਾਡੇ ਲਾਣੇ ਜੋੜੇ ਸੁੱਚਿਆਂ ਦੇ ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਬੱਲੇ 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 ਬੱਲੇ, ਕਦੇ ਉੱਤੇ ਕਦੇ ਥੱਲੇ, ਭਿੜਦੇ ਕਾਕੇ ਪੈਣ ਪਟਾਕੇ। ਆਓ ਆਓ, ਇੱਧਰ ਨੀਰਜ ਰਾਣਾ ਜੀ ਵੀ ਕਹਿੰਦੇ ਆ ਕਿ ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨਾ ਬੋਲੇ ਨਾ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਪਾਏ ਰੋਲੇ ਨਾ। ਹੋ ਟੱਕਰਾਂ ਨੂੰ ਟੱਕਰਾਂ ਨੇ, ਜੱਫੀਆਂ ਨੂੰ ਜੱਫੀਆਂ ਨੇ, ਟੱਕਰਾਂ ਨਾਲ ਖਹਿੰਦੇ ਆ, ਉਹ ਸਾਡਾ ਹੋ ਜਾਂਦਾ ਜਿਹਦੇ ਨਾਲ ਵੀ ਬਹਿੰਦੇ ਆ। ਅਸੀਂ ਧੰਨਵਾਦ ਕਰਦੇ ਆ ਨੀਰਜ ਰਾਣਾ ਜੀ, ਅੰਕੁਰ ਰਾਣਾ ਜੀ, ਸੋਨੂ ਚੌਹਾਨ, ਮੰਗੂ ਜੀ, ਇਹਨਾਂ ਵੱਲੋਂ ਜੇਤੂ ਭਲਵਾਨ ਨੂੰ, ਮੰਗੂ ਜੀ ਇਹਨਾਂ ਵੱਲੋਂ ਜੇਤੂ ਭਲਵਾਨ ਨੂੰ ਇੱਕ ਹਜ਼ਾਰ ਦੇ ਮਾਣ ਹੋਣੇ ਆ, ਇੱਕ ਹਜ਼ਾਰ ਦੇ ਮਾਣ ਹੋਣੇ ਆ। ਹੱਟ ਪਿੱਛੇ ਕਿ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਕਿ ਮਾਰ ਲਲਕਾਰਾ ਕੀ ਨਾ ਕੀਤਾ ਸਾਨੂੰ ਯਾਦ ਹੈ। ਇਕੱਠੇ ਵੱਡੇ ਬੈਲੀਆਂ ਦੀ ਸਜਰੀ ਔਲਾਦ, ਤਿੱਖਿਆਂ ਗੰਡਾਸਿਆਂ ਨੂੰ ਹੋ ਗਾਟਿਆਂ ਦੀ ਭਾਲੇ, ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ, ਕਿ ਮਿੱਤਰਾਂ ਦੀ ਹੋ ਮੁੱਛ ਦਾ ਸਵਾਲ ਹੈ। ਇਸ ਵੇਲੇ ਕਹਿੰਦੇ ਮੈਦਾਨ ਦੇ ਵਿੱਚ ਚੱਲਦਾ ਹੋਇਆ ਜ਼ੋਰ ਗੱਗੀ ਜੀ, ਹੋ ਅੱਗ ਲਾਈ ਹੈ ਟਾਇਰਾਂ ਨੂੰ, ਚੋਬਰਾਂ ਦਾ ਗੱਡੀ ਨੱਪੀ ਨਹੀਂ, ਹੋ ਘੁਲਣ ਆਉਂਗਾ ਵੱਡਾ ਮੱਲ, ਬੈਰੀਗੇਡ ਦੇ ਗੇਟ ਖੋਲ ਕੇ ਰੱਖੀ ਨਹੀਂ। ਹੋ ਬਿੱਲੂ ਰਾਣਾ ਜੀ, ਹੋ ਰੈਫਰੀ ਸੁਣਾਉ ਫੈਸਲਾ ਕਿਹਦੇ ਬਲ ਦਾ, ਹੋ ਕੁਸ਼ਤੀ ਵਿੱਚ ਜ਼ੋਰ ਚੱਲਦਾ, ਜ਼ੋਰ ਚੱਲਦਾ।
ਕਿ ਕੁਸ਼ਤੀ ਦੇ ਵਿੱਚ ਅੱਜ ਜਿੱਥੇ ਸੈਣੀ ਡੀਜੇ ਨਾਈਟ ਐਂਡ ਸਾਊਂਡ, ਬੜੀ ਪਿਆਰੀ ਸਾਊਂਡ ਹੈ, ਪਿਓਰ ਪੰਜਾਬ ਲਾਈਵ ਅੱਜ ਚੱਲਦਾ ਮੁਕਾਬਲਾ। ਆਓ ਉਧਰ ਕੱਲ ਨੂੰ ਪੀਵੀ ਸੋਲਾਂ ਦੇ ਉੱਤੇ ਵੱਡੇ ਮਾਣ ਕੀਤੇ ਜਾਣੇ ਆ।
ਵਾਹ ਜੀ ਵਾਹ, ਓਠਾ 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 ਓਠਾ।
ਉਹ ਤਾੜੀ ਮਾਰ ਦਿਓ। ਇਹ ਬੱਲੇ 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 ਬੱਲੇ, ਹਾਏ ਹਾਏ।
ਐਸ ਵੇਲੇ ਕਹਿੰਦੇ ਪੈਂਦੇ ਪਟਾਕੇ, ਭਿੜਦੇ ਕਾਕੇ, ਮੌਤ ਨੂੰ ਮਾਸੀ ਕਿਹੜਾ ਆਖੇ।
ਲੱਕੀ ਡਾਕਟਰ ਤੇ ਸੋਹਣ ਲੰਬੜਦਾਰ ਸਾਡੇ ਉਹਦੇ ਚੰਦ ਨਾਲ ਵੱਡਾ ਪ੍ਰੇਮ ਕਰਦੇ ਆ, ਵੱਡੇ ਮਾਣ ਕਰਦੇ ਆ। ਸਾਡੇ ਲੰਬੜਦਾਰ ਸੋਹਣ ਸਿੰਘ ਜੀ ਬੋਹੀਵਾਲ ਤੇ ਲੱਕੀ ਡਾਕਟਰ ਜੀ, ਉਹਦੇ ਨਾਂ ਤੇ ਵੱਡਾ ਮਾਣ ਸਾਡੇ ਉਹਦੇ ਚੰਦ ਨਾਲ ਪਹੁੰਚਿਆ ਇੱਕ ਹਜ਼ਾਰ ਰੁਪਇਆ।
ਵਾਹ ਬਈ ਵਾਹ, ਚੱਲਦਾ ਹੋਇਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ, ਯੋਧਿਆਂ ਦੇ ਦਰਮਿਆਨ।
ਔਰ ਹੈਲੋ ਢੋਲੀ ਢੋਲੀ, ਉਧਰ ਸਾਡਾ ਭਰਾ ਨੀਰਜ ਰਾਣਾ, ਅੰਕੂ ਰਾਣਾ, ਸੋਨੂ ਚੌਹਾਨ ਤੇ ਮੋਗੂ ਵੱਲੋਂ ਇੱਕ ਹਜ਼ਾਰ ਦੀ ਜਿਹੜੀ ਨਗਦ ਰਾਸ਼ੀ ਜੇਤੂ ਪਹਿਲਵਾਨ ਨੂੰ ਦਿੱਤੀ ਜਾਣੀ ਹੈ। ਇਕਵੰਜਾ ਹਜ਼ਾਰ ਇੱਕ ਹੋ ਗਿਆ ਤੇ ਗਿਆਰਾਂ ਸੌ ਰੁਪਈਆ ਸਾਡੇ ਕੈਪਟਨ ਰਣਵੀਰ ਸਿੰਘ ਜੀ ਝਿੰਜੜੀ ਉਹਨਾਂ ਵੱਲੋਂ ਘੋੜੇ ਲਈ ਹੈ ਤੇ ਇੱਕ ਹਜ਼ਾਰ ਰੁਪਏ ਜੇਤੂ ਪਹਿਲਵਾਨ, ਮਤਲਬ ਬਵੰਜਾ ਹਜ਼ਾਰ ਇੱਕ ਸੌ ਦੀ ਰਾਸ਼ੀ ਦਿੱਤੀ ਜਾਣੀ ਹੈ।
ਵਾਹ ਜੀ ਵਾਹ, ਅਸੀਂ ਬੜਾ ਧੰਨਵਾਦ ਕਰਦੇ ਹਾਂ ਸਾਡੇ ਸੈਕਟਰੀ ਸਾਹਿਬ ਕੰਵਰ ਜੀ ਦਾ, ਉਹਨਾਂ ਦੀ ਬੇਟੀ ਈਸ਼ਾ ਰਾਣਾ, ਬੇਟਾ ਕਾਰਤਿਕ ਰਾਣਾ, ਉਹ ਵੀ ਲਾਈਵ ਜੁੜੇ ਹੋਏ ਆ।
ਕਿ ਰੱਖ ਹੌਸਲਾ, वो मंजर भी आएगा, प्यासे के पास समंदर भी आएगा, थक कर ना बैठ ऐ मंजिल के मुसाफिर।
ਉਧਰ
ਪਹਿਲਵਾਨ ਜੀ, ਦੱਸ ਦੇਣਾ ਪੈਣਾ ਪੰਮਾ ਪਹਿਲਵਾਨ ਜੀ, ਜਿੱਦਾਂ ਕਹਿ ਕੇ ਗੱਲ ਠਾਲੇ ਆ ਨਾ, ਉਦਾਂ ਹੀ ਕਰਨਾ ਪੈਣਾ।
ਬਈ ਇੱਕ ਬੇਨਤੀ ਨੋਟ ਕਰ ਲਿਓ ਭਲਵਾਨੋ, ਕੁਸ਼ਤੀਆਂ ਖਤਮ ਹੋਣ ਤੋਂ ਬਾਅਦ ਕਿਸੇ ਵੀ ਮੱਲ ਕਿਸੇ ਦੇ ਘਰ ਨਹੀਂ ਜਾਣਾ, ਇਹ ਬੇਨਤੀ ਨੂੰ ਪ੍ਰਵਾਨ ਕਰ ਲਿਓ।
कि रख हौसला, वो मंजर भी आएगा, प्यासे के पास समंदर भी आएगा, थक कर ना बैठ ऐ मंजिल के मुसाफिर, मंजिल भी मिलेगी और मिलने का मजा भी आएगा।
ਢੋਲੀ ਸਾਰੇ ਆ ਜਾਓ ਮੇਰਾ ਵੀਰ, ਅੰਦਰ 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 ਅੰਦਰ,
ਲੱਕੀ ਡਾਕਟਰ ਤੇ ਉਹਦੇ ਚੰਦ ਲਗਾਤਾਰ ਭਰਾਵਾਂ ਵੱਲੋਂ ਵੱਡਾ ਮਾਣ ਕੀਤਾ ਜਾ ਰਿਹਾ ਹੈ। ਆਓ ਤੇ ਸਾਡੇ ਸੋਹਣ ਲੰਬੜਦਾਰ ਜੀ ਬਾਤ ਹੈ।
ਕਾਈਂਡਲੀ ਕੋਆਪਰੇਟ। ਪਿਆਰ ਨਾਲ ਕੁਸ਼ਤੀ ਦਾਅ ਵਿੱਚ ਲਾਣੇ ਮੇਰਾ ਵੀਰ।
ਭਾਈ ਲਾਈਵ ਵਾਲੇ ਕੈਮਰੇ ਥੋੜਾ ਘੁੰਮ ਫਿਰ ਕੇ ਪੰਮੇ ਭਲਵਾਨ ਜੀ ਦੂਜੀ ਸਾਈਡ ਚਲੋ, ਪੰਮੇ ਦੂਜੀ ਸਾਈਡ ਚੱਲ ਲਾਈਵ ਵਾਲੇ ਕੈਮਰੇ ਤੋਂ।
ਪੰਮੇ ਬਾਈ ਦੂਜੀ ਸਾਈਡ ਚੱਲੋ ਲਾਈਵ ਵਾਲੇ ਕੈਮਰੇ ਤੋਂ। ਬਾਈ ਲਾਈਵ ਵਾਲੇ ਕੈਮਰੇ ਕੋਲੇ ਨਾ ਆਓ, ਕਿਉਂਕਿ ਉਧਰ ਸਾਡੇ ਰਜਿੰਦਰ ਰਾਣਾ ਜੀ ਯੂਕੇ ਵਾਲੇ ਜੁੜੇ ਆ, ਕਾਰਤਿਕ ਰਾਣਾ ਜੁੜਿਆ ਹੋਇਆ ਕੈਨੇਡਾ ਤੋਂ, ਸਾਡੇ ਫੌਜੀ ਭਰਾ ਐਨ ਆਰ I ਵੀਰ, ਕੋਈ ਦੁਬਈ ਤੋਂ, ਕੋਈ ਸਾਊਦੀ ਤੋਂ, ਕੋਈ ਕਤਰ ਤੋਂ ਭਰਾ ਜੁੜੇ ਹੋਏ ਅੱਜ ਪਿਓਰ ਪੰਜਾਬ ਲਾਈਵ ਤੇ।
ਸਾਈਡ ਤੇ ਹੋ ਭਾਜੀ। ਸੋ ਵੱਡਾ ਧੰਨਵਾਦ ਕਰਦੇ ਆ।
ਆਦਰ ਸਾਡੇ ਕੈਪਟਨ ਰਣਵੀਰ ਸਿੰਘ ਜੀ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਇਆ ਪੁੱਜਿਆ ਹੋਇਆ ਘੋੜੇ ਬਾਬੇ ਫਲਾਈ ਦੇ ਲਈ। ਭਾਵੇਂ ਜਿੱਤੇ ਭਾਵੇਂ ਹਰੇ, ਗੱਲ ਬਾਤ ਹੀ ਹੈ ਕਿ ਜਿੱਤਣ ਜਿੱਤਣ ਹਰ ਕੋਈ ਕਰਦਾ, ਹਾਰ ਖੇਡ ਫਕੀਰਾ, ਜਿੱਤਣ ਦਾ ਮੁੱਲ ਪੈਂਦਾ ਕੋਡੀ,
ਹਾਰਨ ਦਾ ਮੁੱਲ ਹੀਰਾ, ਹਾਰਨ ਦਾ ਮੁੱਲ ਹੀਰਾ। ਤੇ ਸਾਡੀ ਆਉਣ ਵਾਲੀ ਕਹਿੰਦੇ
ਮੇਰੀ ਤਾਂ ਜਾੜ ਦੁਖਦੀ ਹੈ, ਕੀ ਕਰੀਏ, ਤੇ ਜਿੱਤ ਦਾ ਕਰਦਾ ਪੂਰਾ ਜ਼ੋਰ ਲਈਏ, ਪਰ ਗੱਲ ਬਣਦੀ ਨਹੀਂ।
ਬਹੁਤ ਵਧੀਆ ਮੁਕਾਬਲਾ ਇਸ ਵੇਲੇ ਇਹਨਾਂ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ।
ਕਹਿੰਦਾ ਰਾਤਾਂ ਨੂੰ ਨਹੀਂ ਸੌਂਦੇ, ਉਹ ਡਰਦੇ ਨਹੀਂ ਹੁੰਦੇ, ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ,
ਜਿਨ੍ਹਾਂ ਦਿਨ ਅੱਗ ਲਾਉਣੀ, ਕਿਹਨਾਂ ਦੁਨੀਆ ਡਰਾਉਣੀ, ਧਾਗੇ ਸੂਈ ਵਾਲੇ ਨੱਕੇ ਤੇ ਟਪਾਣੇ ਪੈਂਦੇ ਐ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਡੀਕਦੇ, ਲਿਆਉਣੇ ਪੈਂਦੇ ਆ, ਤੇ ਮਿਹਨਤ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ।
ਚੰਗੇ ਦੇ ਨਾਂ ਦੇ ਨਹੀਂ ਲਿਆਉਣੇ ਪੈਂਦੇ ਐ,
ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ ਘਰੇ ਬੈਠੇ ਰੱਬ ਕਦੇ ਰੋਟੀਆਂ ਨਹੀਂ ਦਿੰਦਾ, ਇਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਚੰਗੇ ਦਿਨ ਆਉਂਦੇ ਨਹੀਂ।
ਇਹ ਲਿਆਣੇ ਪੈਂਦੇ ਐ।
ਇਹ ਘੋੜਾ ਬਾਬਾ ਫਲਾਈ
ਉਹ ਯੁੱਧ ਹੋ ਗਿਆ ਯੁੱਧ, ਉਹ ਮਿੰਡਵਾ ਵਾਲਿਓ ਯੁੱਧ ਹੋ ਗਿਆ ਯੁੱਧ।
ਤੇ ਰਿਤਕ ਮੁੱਲਾਪੁਰ।
ਉਹ ਕੁਸ਼ਤੀ ਤੇ ਬੱਲਾ ਬੱਲੇ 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 ਬੱਲੇ।
ਇਹ ਬੱਲੇ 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 ਬੱਲੇ
ਏ ਹੇ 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 ਹੇ,
ਢੋਲੀ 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 ਢੋਲੀ। ਭਾਈ ਸੰਗਤ ਨੂੰ ਬੇਨਤੀ ਹੈ, ਜੇਕਰ ਤੁਹਾਨੂੰ ਪ੍ਰਬੰਧ ਵਧੀਆ ਲੱਗਿਆ, ਅੱਜ ਮੇਲਾ ਵਧੀਆ ਲੱਗਿਆ, ਤਾਂ ਤਾੜੀ ਮਾਰੋ, ਨਹੀਂ ਰਹਿਣ ਦਿਓ, ਸੋਹਾਂ ਤੋਂ ਲੱਗਦਾ ਤਾਂ ਪੀਣ ਦੀ। ਮਿੰਟਾਂ ਵਾਲਿਓ ਪੰਜਾਬੀ ਆ ਗਏ ਐ, ਤਾਈਓ ਤਾੜੀ ਵੱਜੀ ਐ, ਤਾੜੀ ਖੁੱਲ ਕੇ ਮਾਰ ਲਿਓ।
ਵਾਕਈ ਵਾਕਈ।
ਘੋੜਾ ਬਾਬਾ ਫਲਾਈ ਤੇ ਰਿਤਕ ਮੁੱਲਾਪੁਰ, ਤੇ ਕੱਲ੍ਹ ਨੂੰ ਤਾੜੀਆਂ ਵੱਜਣਗੀਆਂ ਸਾਡੇ ਸਰਪੰਚ ਪਹੂ ਲਾਲ ਜੀ ਦੇ ਪਿੰਡ ਲਖੇਰ ਧਨੇੜਾ, ਲੰਬੜਦਾਰ ਰਾਧੇ ਸ਼ਾਮ ਜੀ ਦੇ ਪਿੰਡ। ਵੇਖਦੇ ਕਿਹੜੇ ਪੰਜਾਬੀ ਮਾਮਾ ਦੇ ਬਲੀ ਪੁੱਤ ਪੁੱਜਣਗੇ ਕਿ ਪੁੱਤਰ ਮਿੱਠੜੇ ਦੇਵੇ ਰੱਬ ਸਭ ਨੂੰ ਦੇਵੇ, ਸਭ ਨੂੰ ਦੇਵੇ ਰੱਬ। ਹਾਂਜੀ ਬੋਬੀ ਭਲਵਾਨ ਜੀ, ਵਾਕਈ ਅੱਜ ਸਿਰਾ ਹੋਈ ਜਾਂਦਾ। ਹਾਂ, ਕਿ ਮੰਜ਼ਲਾਂ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ, ਟਾਰਗੇਟ ਰੱਖਦੇ ਨੇ ਵਿੱਚੋਂ ਦਿਮਾਗ ਦੇ। ਉਸਤਾਦ ਤੇ ਲੰਗੋਟਾ ਜੀ ਨੇ ਦਿਲੋਂ ਤੇ ਆਇਆ, ਘਰ-ਬਾਰ ਛੱਡ ਡੇਰੇ ਖਾੜਿਆਂ ਚ ਲਾਇਆ, ਬਣਨ ਲਈ ਕੁਝ ਜਿਹੜੇ ਲਾਉਂਦੇ ਜੀ ਜਾਣਿਆ, ਉਹੀ ਉਹ ਮੱਲ ਛੇਰਿਆ ਜਿੱਤ ਦੇ ਮੈਦਾਨ ਆ। ਨੀਰਜ ਰਾਣਾ, ਅੰਕੂ ਰਾਣਾ, ਸੋਨੂ ਚੌਹਾਨ ਤੇ ਮੋਗੂ ਵੱਲੋਂ ਇੱਕ ਹਜ਼ਾਰ ਦੀ ਰਾਸ਼ੀ ਹੈ ਜਿੱਤਣ ਵਾਲੇ ਪਹਿਲਵਾਨ ਦੇ ਲਈ। ਇਕਵੰਜਾ ਹਜ਼ਾਰ ਸਤਾਈ ਅੱਜ ਤੇ ਬੁੱਕ ਕਰ ਲਿਆ ਗਿਆ।
Thank you, thank you. ਜੇ ਲੈਣਾ ਚੱਕੀ ਤੋਂ ਆਟਾ, ਜੇ ਲੈਣਾ ਕਣਕ ਤੋਂ ਆਟਾ, ਚੱਕੀ ਫੇਰਨੀ ਪੈਂਦੀ ਹੈ। ਜੇ ਭਰਨਾ ਖੂਹ ਤੋਂ ਪਾਣੀ ਤਾਂ ਟਿੰਡ ਫੇਰਨੀ ਪੈਂਦੀ ਹੈ। ਜ਼ਿੰਦਗੀ ਵਿੱਚ ਭਲਵਾਨ ਬਣਨ ਲਈ ਮਨ ਨੂੰ ਮਾਰਨਾ ਪੈਂਦਾ ਏ। ਜੇ ਲੈਣਾ ਦੁੱਧ ਤੋਂ ਖੋਆ ਤਾਂ ਦੁੱਧ ਨੂੰ ਕਾੜਨਾ ਪੈਂਦਾ ਏ, ਦੁੱਧ ਨੂੰ ਕਾੜਨਾ ਪੈਂਦਾ ਏ। ਢੋਲੀ ਢੋਲੀ ਇੱਕ ਮਿੰਟ ਢੋਲੀ ਵੀਰ, ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ,
ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ।
ਰੁੱਸੇ ਹੋਏ ਜੇ ਬੰਦੇ ਨੂੰ ਮਨਾਈਏ ਨਾ, ਫਰਕ ਦਿਲਾਂ ਵਿੱਚ ਪੈਂਦਿਆਂ ਪੈਂਦਿਆਂ ਪੈ ਜਾਂਦਾ। ਚੁਗਲਖੋਰ ਬੰਦੇ ਨੂੰ ਜਿੰਨਾ ਮਰਜ਼ੀ ਰੋਕ ਲੋ, ਗੱਲ ਜਿਹੜਾ ਜਾਂਦਾ ਨਹੀਂ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ, ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ।
ਉਹ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਉਹਦਾ ਭਿੱਠਾ ਬਹਿੰਦਿਆਂ ਬਹਿੰਦਿਆਂ ਵਹਿ ਜਾਂਦਾ। ਜੈ ਮਾਤਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਬੋਲੇ ਸੋਹਣਿਆ।
ਜੈ ਸਤਿ ਸ਼੍ਰੀ ਅਕਾਲ।
ਜੈ ਕਰੋ ਲੱਖਾਂ ਦਾ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ।
ਪੰਜ ਪੀਰਾਂ ਦਾ, ਤੇਤੀ ਕਰੋੜ ਦੇਵੀ ਦੇਵਤਿਆਂ ਦਾ ਆਗਿਆ ਲੈ ਕੇ ਜਿਹੜਾ ਅੱਜ ਦੰਗਲ ਸ਼ੁਰੂ ਹੋਇਆ ਦੋ ਹਜ਼ਾਰ ਪੱਚੀ, ਪਿੰਡ ਮਿੰਡਵਾ, ਸਮੁੱਚੀ ਗ੍ਰਾਮ।
ਜਿਨ੍ਹਾਂ ਨੇ ਜੈ
ਗੋਪੀ ਅੰਬਾਲਾ ਜੀ, ਜਿਨ੍ਹਾਂ ਨੇ ਅੱਜ ਸੋਹਰੇ ਦੇ ਪਿੰਡ ਦਾ ਮੇਲਾ ਚੱਲਦਾ, ਉਹਨਾਂ ਵੱਲੋਂ ਪੰਜ ਸੌ ਦੇ ਵੱਡੇ ਮਾਣ ਪਹੁੰਚਿਆ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਦੀ ਕੁਸ਼ਤੀ ਚੱਲਦੀ ਹੈ। ਇਹ ਰਸ ਅੰਮੀ ਦੀ ਚੂਰੀ ਦਾ। ਵਾਹ ਜੀ ਵਾਹ, ਭਾਈ ਤਾੜੀ ਮਾਰੇ ਇੱਕ ਵਾਰ ਚਰਨਜੀਤ ਸੈਣੀ ਦੇ ਨਾਂ ਤੇ ਵੀ ਵਧੀਆ ਲੱਗੀ ਲਾਈਨ ਪੈਦਾ ਕਰਦੀ ਹੈ। ਇਹ ਰਸ ਅੰਮੀ ਦੀ ਚੂਰੀ ਦਾ, ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਨਾਲ ਛੋਟੇ ਤੋਂ ਕਰਾਉਂਦਾ, ਪੱਟ ਵੇਖ ਮੈਦਾਨਾਂ ਦੇ
ਮੁੰਡਾ ਵੱਖਰੇ ਜੋਹਰ ਵਿਖਾਉਂਦਾ।
ਵੱਖਰੇ ਜ਼ੋਰ ਵਿਖਾਉਂਦਾ।
ਬਹੁਤ ਵਧੀਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ, ਇਹਨਾਂ ਯੋਧਿਆਂ ਦੇ ਦਰਮਿਆਨ ਚੱਲਦਾ ਹੋਇਆ। ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹਦੇ ਸਰੀਰ ਵਿੱਚ ਜ਼ੋਰ ਬਈ। ਉਂਝ ਪੈਸੇ ਦੇ ਦੇ ਸਭ ਲੁੱਟ ਸਕਦੇ, ਨਾ ਮਿਹਨਤ ਨੂੰ ਪੈਂਦੇ ਕਦੇ ਚੋਰ ਬਈ। ਚੂਰੀ ਮਾਂ ਦੀ ਹੱਲਾ ਸ਼ੇਰੀ ਬਾਪੂ ਜੀ ਹਰਿੰਦਰ ਦੇ ਨਾਲ ਸਦਾ ਸੀਨੇ ਯਾਰ ਤਣਦੇ।
ਸੀਨੇ ਯਾਰ ਤਣਦੇ ਉਧਰ ਉਹਦੇ ਚੰਦ ਭਰਾ ਜਿਹੜਾ ਕਿ ਡੀਜ਼ਲ ਆ ਠੁੱਕ ਮਾਰਦੇ ਬਾਬਾ ਜੀ ਦਾ ਠੁੱਲੂ ਆ। ਆਓ ਚੱਲਦੀ ਕੁਸ਼ਤੀ ਭਾਈ, ਇੱਕ ਵਾਰ ਤਾੜੀ ਮਾਰ ਦਿਓ। ਘੋੜਾ ਬਾਬਾ ਫਲਾਈ ਤੇ ਨਾਲ ਰਿਤਕ ਆ ਮੁੱਲਾ ਪ੍ਰਦੀਪ ਦਾਸ। ਦੋ ਦੋ ਸੌ ਪਹਿਲੇ ਪੰਜ ਸੌ ਮੇਰੇ ਲਈ ਹੁਣ ਪੁੱਜਦਾ, ਨੌ ਸੌ ਰੁਪਈਆ ਜਿਹੜਾ ਮੇਰੇ ਲਈ ਪੁੱਜਿਆ। ਬਹੁਤ ਬਹੁਤ ਧੰਨਵਾਦ ਕੈਪਟਨ ਰਣਵੀਰ ਸਿੰਘ ਜੀ ਝਿੰਜੜੀ ਵਾਲਿਆਂ ਦਾ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਉਧਰ ਸਾਡੇ ਦਰਸ਼ਨ ਸਿੰਘ ਜੀ ਭੱਠਲ ਮਜਾਰੀ ਵਾਲੇ ਵੱਡਾ ਮਾਣ ਕਰਦੇ ਆ। ਬਹੁਤ ਬਹੁਤ ਧੰਨਵਾਦ। ਪ੍ਰਭਜੀਤ ਦੇ ਪਿਤਾ ਜੀ, ਜਿਹਦੇ ਪੁੱਤ ਪਹਿਲਵਾਨੀ ਖੇਤਾਂ ਦੇ ਵਿੱਚ ਉਤਰੇ ਹੈ। ਵਾਹ ਜੀ ਵਾਹ, ਤੇ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਸੈਂਕੜੇ ਨਹੀਂ ਹਜ਼ਾਰਾਂ ਨਾਲ ਤੇ ਡੇਰੇ ਲਾਉਂਦੇ ਨੇ। ਜਿਸ ਮੈਦਾਨ 'ਚ ਖੇਡਣ ਸੰਦਲੀ ਪੈੜਾ ਪਾ ਜਾਂਦੇ। ਆਓ ਜਿੰਦ ਸਵਾੜਿਆ ਮਾਂ ਪਿਓ ਤੇ ਪਿੰਡ ਦਾ ਨਾਂ ਚਮਕਾ ਜਾਂਦੇ।
ਜਾਨ ਲੱਗੀ ਪਈ ਐ ਅੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀਕੀਆਂ ਦੇ ਕੱਤੀ ਮੋੜਦਾ, ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਕੁੱਤਾ ਹੋਵੇ ਮੋਹਰੇ ਕਦੇ ਭੱਜ ਕੇ ਲੰਘੀਏ ਨਾ, ਬਿਨਾਂ ਗੱਲ ਤੋਂ ਕਿਸੇ ਦੇ ਦਰਵਾਜ਼ੇ ਅੱਗੇ ਖੰਗੀਏ ਨਾ। ਨਕਲੀ ਖੰਘ ਹਟਾ ਕੇ ਅਗਲਾ ਅਸਲੀ ਲਵਾ ਦਿੰਦਾ। ਜੇ ਹੋਵੇ ਘੋੜਾ ਬਾਬਾ ਫਲਾਈ ਵਾਲਾ ਤਾਂ ਦੂਜੇ ਭਲਵਾਨ ਨੂੰ ਚਿੱਤ ਕਰਕੇ ਦਿਖਾ ਦਿੰਦਾ। ਜੇ ਹੋਵੇ ਰਿਤਕ ਮੁੱਲਾਪੁਰ ਵਾਲਾ ਤਾਂ ਦੂਜੇ ਭਲਵਾਨ ਨੂੰ ਚਿੱਤ ਕਰਕੇ ਦਿਖਾ ਦਿੰਦਾ। ਇਸ ਵੇਲੇ ਦੋਨਾਂ ਮੱਲਾਂ ਦੇ ਦਰਮਿਆਨ ਹਰ ਕੋਈ ਮਾਣ ਕਰਦਾ ਆਇਆ ਜਿਹੜਾ ਇਸ।
ਹੁਣ ਤੱਕ ਬੜਾ ਲੰਮੇ ਸਮੇਂ ਬਾਅਦ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ। ਕਹਿੰਦਾ ਜਿਸਮ ਤਪਾਉਣਾ ਪੈਂਦਾ, ਵਿੱਚ ਅੱਗ ਦੇ, ਤਾਂ ਜਾ ਕੇ ਹੁੰਦੇ ਨੇ ਚਰਚੇ ਵਿੱਚ ਜੱਗ ਦੇ। ਨਾਮ ਜੱਗ ਤੇ ਬਣਾਉਣਾ ਸੁਖਾਲਾ, ਗੱਲਾਂ ਲਿਖਦਾ ਲੋਪੋਕੇ ਵਾਲਾ, ਨਾਮ ਬਣਾਉਣਾ ਬੜਾ ਔਖਾ ਹੈ। कि मंजिल उन्हीं को मिलती है जिनके सपनों में जान होती है, पंखों से कुछ नहीं होता, हौसले से उड़ान होती है।
ਬਹੁਤ ਵਧੀਆ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ, ਇਹਨਾਂ ਯੋਧਿਆਂ ਦੇ ਦਰਮਿਆਨ ਚੱਲਦਾ ਹੋਇਆ। ਸੰਤਾਂ ਨੇ ਘੋੜਾ ਦਿੱਤਾ, ਮੁੱਲ ਨਹੀਂ ਉਹ ਸ਼ੋਕ ਦਾ। ਆ ਪਹਿਲਵਾਨ ਇੱਕ ਨੰਬਰ ਦਾ, ਪੂਰੇ ਟੌਪ ਦਾ। ਆ ਪਹਿਲਵਾਨ ਇੱਕ ਨੰਬਰ ਦਾ, ਪੂਰੇ ਟੌਪ ਦਾ। ਬਹੁਤ ਵਧੀਆ ਮੁਕਾਬਲਾ। ਖੇਡਾਂ ਦੇ ਵਿੱਚ ਹਾਣੀ, ਅੱਜ ਗੁੱਡੀਆਂ ਦੇ ਸਿੰਘ ਫਸ ਗਏ।
ਕੋਈ ਨਿੱਤ ਨੂੰ ਬਣੇ ਖਾਣੀ। ਔਰ ਸੋਨੂ ਚੌਹਾਨ ਜੀ, ਪੂਰੇ ਆਲ ਇੰਡੀਆ ਚੋਂ ਕੋਈ ਵੀ ਮੋਬਾਈਲ ਲੈਣਾ ਚਾਹੁੰਦਾ ਤੁਹਾਡਾ ਮਿੱਤਰ ਸੱਜਣ ਰਾਣਾ ਕਮਿਊਨੀਕੇਸ਼ਨ ਨਿੱਕੂਵਾਲ ਤੇ ਜਾ ਕੇ ਸੰਪਰਕ ਕਰ ਸਕਦਾ ਹੈ। ਜੇਕਰ ਕਹਿੰਦੇ ਆ ਕਿ ਕੈਸ਼ ਪੈਸਾ ਤੁਹਾਡੇ ਕੋਲ ਨਹੀਂ ਹੈ, ਕਿਸ਼ਤਾਂ ਦੇ ਵਿੱਚ ਮੋਬਾਈਲ ਹੈ, ਤੁਹਾਡੀ ਜਿਹੜੀ ਫਾਰਮੈਲਿਟੀ ਉਹ ਪੂਰੀ ਕਰਨੀ ਪੈਣੀ ਹੈ। ਨੌ ਪੁਆਇੰਟ ਨੌ ਟੋਸ, ਫੈਸਲਾ ਲਵਾਂਗੇ ਕਲੀਅਰ, ਭਾਵੇਂ ਕਹਿੰਦੇ ਸਵੇਰ ਤੱਕ ਸ਼ਾਮ ਤੱਕ ਗੱਲ ਚੱਲਦੀ ਰਹੇ, ਬਾਕੀ ਗੱਲਾਂ ਕਮੇਟੀ ਦੇ ਹੱਥ ਹੈ। ਬਹੁਤ ਹੀ ਸ਼ਾਨਦਾਰ ਤੇ ਚੱਲਦਾ ਜਾਨਦਾਰ ਮੁਕਾਬਲਾ, ਘੋੜਾ ਬਾਬਾ ਫਲਾਈ ਤੇ ਰਿਤਕ ਮੁੱਲਾਂਪੁਰ ਗਰੀਬਦਾਸ। ਉਧਰ ਘੋੜਾ ਇਸ ਵੇਲੇ ਉੱਪਰ ਹੈ, ਕੈਪਟਨ ਰਣਵੀਰ ਸਿੰਘ ਜੀ ਉਹਦਾ ਚਹੇਤਾ ਪਹਿਲਵਾਨ ਹੈ। ਔਰ ਕੱਲ ਨੂੰ ਵੀ ਨੰਬਰਦਾਰ ਰਾਧੇ ਸ਼ਾਮ ਜੀ ਕਹਿੰਦੇ ਆਪਾਂ ਸੱਦਿਆ ਸੱਦਣਾ ਇਹ ਮੁੰਡੇ ਨੂੰ। ਸਰਪੰਚ ਪਹੂ ਲਾਲ ਜੀ ਉਹਦੇ ਪਿੰਡ ਵੀ ਕੱਲ ਨੂੰ ਘੋੜੇ ਨੂੰ ਸੱਦੇ ਦਿੱਤੇ ਜਾ ਰਹੇ ਹੈ। ਉਮਰ ਘੱਟ ਹੈ। ਏ ਬੱਲੇ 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 ਬੱਲੇ, ਘੋੜਿਆਂ ਕੋ ਦਾ ਪੇਚ ਮਾਰਨਾ ਪੈਣਾ ਕਿ ਤਿੰਨ ਸੌ ਪੈਂਹਠ ਦਾ ਪੇਚ ਭਲਵਾਨੀ ਦਾ। ਯਾਰ ਉਹ ਸਿੱਖ ਮਿੱਟੀ ਪਾ ਦਿਓ ਜੀ ਕਿ ਸਿੱਖ ਦਾ ਸਿੱਖ ਦਾ ਮੁੱਕ ਜਾਂਦਾ ਯਾਰ ਪੰਦ ਜਵਾਨੀ ਦਾ। ਪੈ ਕੇ ਜੋ ਕੁਠਾਲੀ ਕਹਿੰਦੇ ਸੋਨਾ ਬਣੇ ਸ਼ੁੱਧ ਬਈ, ਬਣਦਾ ਏ ਖੋਆ ਦਾ ਕਾੜ ਕਾੜ ਦੁੱਧ ਬਈ। ਰਾਜਨ ਦਹੇੜੀ ਜਿਹੜਾ ਸਾਧਿਆ ਫਕੀਰਾਂ ਨੂੰ, ਮੱਲ ਤੇ ਫਕੀਰ ਬਣੇ ਉਹੀ ਫਕੀਰਾਂ ਨੂੰ। ਮੱਲ ਬਣਨਾ ਫਕੀਰ ਬਣਨਾ ਇਹ ਤਪੱਸਿਆ ਕਿ ਕੱਟ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਨੂੰ ਜੋ ਪੱਟ ਨੂੰ ਫਿਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ ਆਪ ਦੇ ਬਲਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਭਲਵਾਨਾਂ ਨੂੰ। ਝੰਡਿਆਂ ਜੋ ਉਸਤਾਦ ਕਿਸੇ ਦਾ ਵਕਤ ਪਾਵੇ ਤੂਫਾਨਾਂ ਨੂੰ, ਅਮਨ ਦਿਓਰ ਵੀ ਕਰੇ ਸਲਾਮਤ। ਜਿਹੜੀ ਐਵੇਂ ਨਹੀਂ ਮੁੰਡੇ ਦਾ ਮਾਣ ਵਧਾ ਰਹੇ, ਹਰ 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 ਕੁਸ਼ਤੀ ਦੇ ਉੱਤੇ ਗਿਆਰਾਂ ਗਿਆਰਾਂ ਸੌ ਦਿੱਤੇ ਜਾ ਰਹੇ ਆ।
ਬਹੁਤ ਵੱਡਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਕੈਪਟਨ ਰਣਵੀਰ ਸਿੰਘ ਜੀ ਝਿੰਦੜੀ ਵਾਲਿਆਂ ਦਾ। ਬਹੁਤ ਵੱਡੇ ਦਾਨੀ ਵੀਰ ਹੈ ਕੈਪਟਨ ਰਣਵੀਰ ਸਿੰਘ ਜੀ ਝਿੰਦੜੀ ਵਾਲਿਆਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ। ਇਸ ਵੇਲੇ ਮੁਕਾਬਲਾ ਚੱਲਦਾ ਹੋਇਆ, ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਡਾਕਟਰ ਲੱਕੀ ਜੀ ਦਾ, ਸਾਡੇ ਸਤਿਕਾਰਯੋਗ ਨੀਰਜ ਰਾਣਾ, ਸਾਡੇ ਸਰਪੰਚ ਬਿੱਲੂ ਰਾਣਾ ਜੀ, ਰਿੱਕੀ ਚੰਦੇਲ, ਰੂਪੀ ਰਾਣਾ, ਸਾਡੇ ਰਿੰਕੂ ਜੀ ਮੈਂਬਰ ਪੰਚਾਇਤ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਹਿੰਦੇ ਆ ਇਹ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਥੋੜੀ ਅੰਦਰ ਬਹਿਣੇ ਪੈਂਦੇ।
ਯਾਰ ਦਿਲਾਂ ਦੇ ਕਾਇਮ ਨਹੀਂ ਰੱਖੇ। ਕਿ ਜਦੋਂ ਗਰਾਰੀ ਅੜਦੀ
ਉਹ ਨੋਟ ਮੈਟਰ ਨਹੀਂ ਕਰਦੇ ਮੈਟਰ,
ਯਾਰੀ ਕਰਦੀ ਏ।
ਨੋਟ ਮੈਟਰ ਨਹੀਂ ਕਰਦੇ ਮੈਟਰ, ਯਾਰੀ ਕਰਦੀ ਏ। ਬਹੁਤ छाती नहीं होती, धर्म से बड़ी जाति नहीं होती, कंधों से ऊंची छाती नहीं होती।
ਕਹਿੰਦਾ ਜੇਕਰ ਲਾਉਣੀ ਨਹੀਂ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ, ਤੈਨੂੰ ਚੰਡੇ ਹੀ ਕਮਾਉਂਦੇ।
हिंदुस्तान जिंदाबाद। ਪੁਆਇੰਟ ਪੁਆਇੰਟ
ਬਾਈ ਉਹਦੇ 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 ਚੰਦ ਪਰਬਤੇ ਚੰਗਾੜਿਆਂ ਦਾ ਰਾਜੇ ਖੇਡੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕਲੇ ਕਾਲਿਆਂ ਦਾ। ਏ ਬੱਲੇ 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 ਬੱਲੇ, ਹਾਏ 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 ਹਾਏ।
ਰਿਤਿਕ।
ਉਹਦੇ ਉਹਦੇ ਨਾਂ ਵੀ ਹੋ ਗਿਆ ਜੀ, ਹੋ ਗਿਆ ਕਲੀਅਰ ਹੈ।
ਰੋਗ ਹਰ, ਕਸ਼ਟ ਹਰ, ਹਰ ਹਰ ਮਹਾਦੇਵ।
ਆ ਬ੍ਰਿਜ ਪਰ ਕੁਸ਼ਤੀ ਨਹੀਂ ਦਿੱਤੀ ਜਾਣੀ, ਪਹਿਲੇ ਕਿਹਾ ਹੋਇਆ ਸ਼ਾਮੇ।
ਰਜਤ ਵੀ ਕਹਿੰਦੇ ਵਧੀਆ ਮੱਲ ਹੈ,
ਰਜਤ ਕਹੀ ਸਾਡੇ ਕਾਬੂ ਪਹਿਲਵਾਨ ਦਾ ਪੁੱਤ, ਕੋਟਲਾ ਪਾਵਰ ਹਾਊਸ ਹਨੂਮਾਨ ਅਖਾੜੇ ਤੋਂ ਹੈ ਔਰ ਬੜੀ ਪਿਆਰੀ ਜਿਹੜੀ ਕੁਸ਼ਤੀ ਚੱਲਦੀ ਹੈ।
ਬਹੁਤ ਵਧੀਆ ਮੱਲ।
ਹਰੀਓਮ ਹਰਿਆਣੇ ਵਾਲਿਆ, ਕਰ ਕੁਸ਼ਤੀ ਯਾਰ ਪਰ ਐਦਾਂ ਕਿੱਲ ਕੱਢ ਕੇ ਯਾਰਾਂ ਨੇ ਚਿੱਪ ਕੱਢ ਕੇ ਕੀਤੀ ਠੋਕ ਤਸਾਲੀ ਵਾਲੀ ਝੱਟ ਮਿੱਤਰੋ। ਰਾਜੇ ਕਿਹੜੇ ਹੱਥ ਦਾ ਵੀ ਸਿਰਾ ਹੋ ਗਿਆ ਕਿ ਝੜ ਗਈ ਸਰੀਰਾਂ ਵਾਲੀ। ਕਮਰ ਸਾਹਿਬ, ਛੇ ਸੱਤ ਪਰਚੀਆਂ ਬਾਕੀ ਹੈ ਬਸ। ਬਾਈ ਝੰਡੀ ਵਾਲੇ ਮੱਲ ਕਰਨ ਜੀ ਤਿਆਰੀ।
ਗੱਗੂ ਪਟਿਆਲਾ ਜਾਗਰ ਲੱਲੀਆਂ ਆਓ ਜੀ, ਗੱਗੂ ਪਟਿਆਲਾ ਜਾਗਰ ਲੱਲੀਆਂ। ਸਾਹਿਲ ਕੋਟਲਾ, ਅਮਿਤ ਮਗਰੋੜ।
ਕਹਿੰਦਾ ਐਸਾ ਕਰਨਾ ਕੋਈ ਜਲਵਾ ਛੇਤੀ ਮੂਹਰੇ ਸ਼ਕਲਾਂ ਆਉਣਗੀਆਂ, ਐਵੇਂ ਪੈਰ ਘਸਾਈ ਜਾਂਦੇ ਆ, ਘਸ ਘਸ ਕੇ ਅਕਲਾਂ ਆਉਣਗੀਆਂ। ਕਦੋਂ ਕਿਸੇ ਨੂੰ ਉੱਠਣ ਦਿੱਤਾ ਆ ਚੰਦਰੇ ਹਾਲਾਤਾਂ ਨੇ। ਵੇਖੀ ਚੱਲ ਤੂੰ, ਵੇਖੀ ਚੱਲ,
ਅਜੇ ਤਾਂ ਸ਼ੁਰੂਆਤਾਂ ਨੇ।
ਕੱਲ੍ਹ ਨੂੰ ਸਿੱਧੂ ਕਹਿੰਦਾ।